ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਨੱਬੇ, ਆਓ ਸੁਣਦੇ ਹਾਂ। ਦਸਵੇਂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਅਤੇ ਪਰਉਪਕਾਰੀ ਕਾਰਨਾਮਿਆਂ ਤੋਂ ਪ੍ਰਭਾਵਿਤ ਇੱਕ ਵਿਦਵਾਨ ਕਵੀ ਨੇ ਇਸ ਤਰ੍ਹਾਂ ਲਿਖਿਆ ਹੈ: ਵੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਉਹ ਪੂਰਨ ਮਰਦ ਅਤੇ ਈਸ਼ਵਰ ਨੂੰ ਜਾਣਨ ਵਾਲਾ, ਈਸ਼ਵਰ ਦੇ ਗੁਣਾਂ ਵਾਲਾ ਇਸ ਧਰਤੀ ਤੇ ਪ੍ਰਗਟ ਹੋਇਆ ਹੈ ਤੇ ਉਹ ਐਸਾ ਮਰਦ ਹੈ, ਮਹਾਨ ਯੋਧਾ ਮਰਦ ਹੈ, ਵਰਗਾ ਹੋਰ ਕੋਈ ਨਹੀਂ, ਇੱਕੋ ਇੱਕ ਗੁਰੂ ਗੋਬਿੰਦ ਸਿੰਘ ਹੈ। ਬਸ ਉਹੀ ਇੱਕੋ ਇੱਕ ਧਰਤੀ ਤੇ ਸਭ ਤੋਂ ਮਹਾਨ ਪੁਰਖ ਹੈ। ਜੀ ਹਾਂ, ਉਸ ਮਹਾਨ ਵਿਦਵਾਨ ਦੇ ਇਹ ਸ਼ਬਦ ਬਿਲਕੁਲ ਸੱਚੇ ਹਨ ਤੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਾਖੀਆਂ ਅਸੀਂ ਸੁਣਦੇ ਹਾਂ, ਪੜ੍ਹਦੇ ਹਾਂ ਤੇ ਇਹ ਸੁੰਦਰ ਸ਼ਬਦ ਉਹਨਾਂ ਦੇ ਉੱਤੇ ਪੂਰੀ ਤਰ੍ਹਾਂ ਠੀਕ ਬੈਠਦੇ ਹਨ। ਆਓ ਅੱਗੇ ਗੁਰੂ ਜੀ ਬਾਰੇ ਖੁੱਲ੍ਹ ਕੇ ਵਿਚਾਰਾਂ ਕਰਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਪਟਨਾ ਵਿਖੇ ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਨੂੰ ਹੋਇਆ। ਉਸ ਵਕਤ ਘਰ ਵਿੱਚ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨਹੀਂ ਸਨ। ਉਹ ਅਸਾਮ ਸੂਬੇ ਵਿੱਚ ਸਿੱਖੀ ਦੇ ਪ੍ਰਚਾਰ ਲਈ ਗਏ ਹੋਏ ਸਨ, ਪਰ ਮਾਤਾ ਗੁਜਰੀ ਜੀ ਤੇ ਮਾਮਾ ਕਿਰਪਾਲ ਚੰਦ ਘਰ ਸਨ। ਪੀਰ ਭੀਖਣ ਸ਼ਾਹ ਜੀ ਪੰਜਾਬ ਵਿੱਚ ਅੰਬਾਲਾ ਸ਼ਹਿਰ ਦੇ ਨੇੜੇ ਰਹਿੰਦੇ ਸਨ। ਜਦੋਂ ਗੁਰੂ ਜੀ ਦਾ ਜਨਮ ਹੋਇਆ ਤਾਂ ਉਹਨਾਂ ਨੂੰ ਇਲਹਾਮ ਹੋਇਆ, ਇੰਟਿਊਸ਼ਨ ਹੋਈ ਕਿ ਖੁਦਾ ਪੂਰਬ ਵਿੱਚ ਧਰਤੀ ਤੇ ਪ੍ਰਗਟ ਹੋਇਆ ਹੈ। ਪੀਰ ਜੀ ਚੇਲੇ ਸਮੇਤ ਪਟਨਾ ਵੱਲ ਤੁਰ ਪਏ। ਪਹੁੰਚੇ ਤਾਂ ਬੇਨਤੀ ਕੀਤੀ ਮਾਮਾ ਕਿਰਪਾਲ ਚੰਦ ਜੀ ਨੂੰ ਕਿ ਮੈਂ ਇਤਨੀ ਦੂਰ ਤੋਂ ਚੱਲ ਕੇ ਆਇਆ ਹਾਂ ਦਰਸ਼ਨਾਂ ਲਈ, ਮੈਨੂੰ ਫੌਰਨ ਦਰਸ਼ਨ ਕਰਾਓ, ਮੇਰੇ ਅੰਦਰ ਉਤਸੁਕਤਾ ਹੈ ਕਿ ਮੈਂ ਜਲਦੀ ਤੋਂ ਜਲਦੀ ਖੁਦਾ ਦੇ ਦਰਸ਼ਨ ਕਰਾਂ। ਮਾਮਾ ਜੀ ਨੇ ਕਿਹਾ, ਅਜੇ ਬਾਲ ਛੋਟਾ ਹੈ, ਸਰਦੀ ਦਾ ਮੌਸਮ ਹੈ, ਬਾਹਰ ਨਹੀਂ ਲਿਆ ਸਕਦੇ। ਆਪ ਜੀ ਚਾਲੀ ਦਿਨ ਪੂਰੇ ਹੋ ਜਾਣਗੇ ਤਾਂ ਆਉਣਾ, ਸਭ ਤੋਂ ਪਹਿਲਾਂ ਆਪ ਜੀ ਨੂੰ ਦਰਸ਼ਨ ਕਰਾਵਾਂਗੇ।
ਪੀਰ ਜੀ ਨੇ ਕਿਹਾ, ਮੈਂ ਕਿਤੇ ਜਾ ਹੀ ਨਹੀਂ ਸਕਦਾ। ਮੈਂ ਇੱਥੇ ਹੀ ਬੈਠਾਂਗਾ ਦਰਵਾਜ਼ੇ ਦੇ ਪਾਸ। ਉਹਨਾਂ ਬਾਰੇ ਸੁਣਾਂਗਾ, ਵਿਚਾਰਾਂਗਾ ਤੇ ਆਪਣੇ ਮਨ ਨੂੰ ਸ਼ਾਂਤ ਕਰਾਂਗਾ, ਪਵਿੱਤਰ ਕਰਾਂਗਾ। ਪੀਰ ਜੀ ਦੀ ਜਿੱਦ ਤੇ ਮਾਮਾ ਜੀ ਨੇ ਦਰਸ਼ਨ ਕਰਾ ਦਿੱਤੇ। ਦਰਸ਼ਨਾਂ ਲਈ ਬਾਹਰ ਲੈ ਕੇ ਆਏ ਤਾਂ ਪੀਰ ਜੀ ਨੇ ਦੋ ਮਠਿਆਈ ਦੇ ਡੱਬੇ ਜੋ ਹੱਥਾਂ ਵਿੱਚ ਸਨ ਤਾਂ ਗੁਰੂ ਜੀ ਦੇ ਅੱਗੇ ਡੱਬੇ ਕਰ ਦਿੱਤੇ। ਉਹਨਾਂ ਸੋਚਿਆ, ਖੱਬਾ ਤੇ ਸੱਜਾ, ਇੱਕ ਹਿੰਦੂਆਂ ਦਾ, ਇੱਕ ਮੁਸਲਮਾਨਾਂ ਦਾ, ਇਹ ਕਿਹੜੇ ਧਰਮ ਨੂੰ ਮੰਨਣਗੇ? ਮਨ ਵਿੱਚ ਸੰਕਲਪ ਕਰ ਰਿਹਾ ਸੀ। ਤਾਂ ਗੁਰੂ ਜੀ ਨੇ ਆਪਣੀ ਦੋਨੋਂ ਨਿੱਕੀਆਂ ਮੁੱਠੀਆਂ ਦੋਵੇਂ ਡੱਬਿਆਂ ਤੇ ਰੱਖ ਦਿੱਤੀਆਂ ਤਾਂ ਪੀਰ ਜੀ ਨੱਚਣ ਲੱਗ ਪਏ। ਖੁਦ ਖੁਦਾ ਆਇਆ ਹੈ, ਮਨੁੱਖਤਾ ਦਾ ਕਲਿਆਣ ਕਰੇਗਾ। ਬਾਲ ਗੋਬਿੰਦ ਰਾਏ ਨੇ ਮਠਿਆਈ ਦੇ ਦੋਵੇਂ ਡੱਬਿਆਂ ਤੇ ਹੱਥ ਰੱਖ ਕੇ ਇਹ ਪ੍ਰਮਾਣ ਦੇ ਦਿੱਤਾ ਕਿ ਉਹ ਈਸ਼ਵਰ ਰੂਪ ਹਨ। ਪਟਨਾ ਸ਼ਹਿਰ ਦੀ ਰਾਣੀ ਮੈਨੀ, ਉਮਰ ਵੱਡੀ ਹੋ ਗਈ ਸੀ ਤੇ ਕੋਈ ਬੱਚਾ ਵੀ ਨਹੀਂ ਸੀ। ਮਨ ਵਿੱਚ ਬੜੀ ਤਾਂਘ ਸੀ ਕਿ ਮੇਰਾ ਇੱਕ ਪੁੱਤਰ ਹੋ ਜਾਵੇ। ਤਾਂ ਉਹ ਮਾਤਾ ਗੁਜਰੀ ਜੀ ਕੋਲ ਗਈ, ਬੇਨਤੀ ਕੀਤੀ ਕਿ ਬਾਲ ਗੋਬਿੰਦ ਰਾਏ ਤੋਂ ਮੈਨੂੰ ਇਹ ਦਾਤ ਲੈ ਦਿਓ, ਅਸ਼ੀਰਵਾਦ ਦਵਾ ਦਿਓ। ਤਾਂ ਮਾਤਾ ਜੀ ਨੇ ਸ਼ਾਮ ਨੂੰ ਗੋਬਿੰਦ ਰਾਏ ਜੀ ਨੂੰ ਰਾਣੀ ਮੈਨੀ ਦੀ ਭਾਵਨਾ ਦੱਸੀ। ਗੋਬਿੰਦ ਰਾਏ ਜੀ ਚਾਰ ਸਾਲ ਦੀ ਉਮਰ ਤੋਂ ਹੀ ਬੱਚਿਆਂ ਨਾਲ ਸ਼ਾਮ ਨੂੰ ਖੇਡਣ ਲੱਗ ਪਏ ਸਨ ਤੇ ਕਦੀ-ਕਦੀ ਬੱਚਿਆਂ ਵਿੱਚ ਦੋ ਟੁਕੜੀਆਂ ਬਣਾ ਲੈਂਦੇ ਸਨ। ਆਪਸ ਵਿੱਚ ਤੀਰਾਂ ਨਾਲ ਯੁੱਧ ਕਰਦੇ ਸਨ। ਕਾਨੇ ਦੇ ਤੀਰ ਬਣਾ ਲੈਂਦੇ ਸਨ। ਰੋਜ਼ਾਨਾ ਸ਼ਾਮ ਨੂੰ ਖੇਡਦੇ ਸਨ। ਇਸ ਗੱਲ ਤੋਂ ਥੋੜ੍ਹੇ ਦਿਨ ਬਾਅਦ ਗੁਰੂ ਸਾਹਿਬ ਖੇਡਦੇ-ਖੇਡਦੇ ਆਪਣੇ ਸਾਥੀਆਂ ਦੀ ਫੌਜ ਨਾਲ ਰਾਣੀ ਦੇ ਘਰ ਚਲੇ ਗਏ ਤੇ ਉਹਨਾਂ ਨੇ ਰਾਣੀ ਦੀ ਪਿੱਠ ਪਿੱਛੋਂ ਦੀ ਆਪਣੀਆਂ ਬਾਹਾਂ ਰਾਣੀ ਦੇ ਗਲੇ ਵਿੱਚ ਪਾ ਦਿੱਤੀਆਂ ਤੇ ਫਿਰ ਉਹਨਾਂ ਦੀ ਝੋਲੀ 'ਚ ਜਾ ਕੇ ਬੈਠ ਗਏ। ਕਿਹਾ ਕਿ ਮਾਂ, ਮੈਂ ਆ ਗਿਆ ਹਾਂ। ਰਾਣੀ ਨੇ ਬੜਾ ਪਿਆਰ ਕੀਤਾ। ਫਿਰ ਕਿਹਾ, ਮਾਂ, ਬੜੀ ਭੁੱਖ ਲੱਗੀ ਹੈ, ਭੋਜਨ ਖਵਾਓ।
ਪੂੜੀਆਂ ਤੇ ਹਲਵਾ ਰੋਜ਼ਾਨਾ ਹੀ ਰਾਣੀ ਬਣਾ ਕੇ ਲੋੜਵੰਦ ਬੰਦਿਆਂ ਨੂੰ ਵੰਡਦੀ ਹੁੰਦੀ ਸੀ। ਉਹ ਭੋਜਨ ਸਾਰੇ ਬੱਚਿਆਂ ਨੂੰ ਖਵਾਇਆ ਗਿਆ। ਜਾਣੀ ਜਾਣ ਪਾਤਸ਼ਾਹ ਨੇ ਦੇਖ ਲਿਆ ਸੀ ਕਿ ਰਾਣੀ ਦੇ ਭਾਗਾਂ ਵਿੱਚ ਬੱਚਾ ਨਹੀਂ ਹੈ, ਇਸ ਲਈ ਖੁਦ ਉਹਨਾਂ ਦਾ ਬੱਚਾ ਬਣ ਕੇ ਪੁੱਤਰ ਦੀ ਪਿਆਸ ਖਤਮ ਕਰ ਦਿੱਤੀ। ਰਾਣੀ ਨੂੰ ਸੰਤੁਸ਼ਟੀ ਹੋ ਗਈ ਕਿ ਹੁਣ ਮੈਨੂੰ ਪੁੱਤਰ ਦੀ ਲੋੜ ਨਹੀਂ ਹੈ, ਮੇਰਾ ਤਾਂ ਰੱਬ ਹੀ, ਈਸ਼ਵਰ ਹੀ ਪੁੱਤਰ ਬਣ ਗਿਆ ਹੈ। ਬੜੀ ਖੁਸ਼ ਸੀ, ਸੰਤੁਸ਼ਟ ਹੋ ਗਈ। ਸਰੋਤਾ ਜਨੋ, ਇਹ ਸਾਖੀ ਇਸ ਲਈ ਲਿਖੀ ਗਈ ਹੈ ਕਿ ਗੋਬਿੰਦ ਰਾਏ ਜੀ ਬਚਪਨ ਤੋਂ ਹੀ ਅੰਤਰਜਾਮੀ ਤੇ ਇੱਛਾ ਪੁਰਖ ਸਨ। ਇਹ ਦੋਵੇਂ ਗੁਣ ਈਸ਼ਵਰ ਦੇ ਹਨ। ਇੱਕ ਗੱਲ ਬਚਪਨ ਦੀ ਹੋਰ ਕਰਦੇ ਹਾਂ। ਇੱਕ ਪਤੀ ਪਤਨੀ ਮਾਤਾ ਗੁਜਰੀ ਕੋਲ, ਗੋਬਿੰਦ ਰਾਏ ਕੋਲ ਆਉਂਦੇ ਸਨ ਤੇ ਅਸ਼ੀਰਵਾਦ ਲੈਂਦੇ ਸਨ। ਪੁਰਸ਼ ਨੂੰ ਬਹੁਤ ਵਿਸ਼ਵਾਸ ਸੀ, ਪਰ ਪਤਨੀ ਨੂੰ ਨਹੀਂ, ਕਿ ਛੋਟਾ ਬਾਲ ਪ੍ਰੀਤਮ ਇਤਨੀਆਂ ਵੱਡੀਆਂ ਗੱਲਾਂ ਕਰਦਾ ਹੈ। ਪੁਰਸ਼ ਨੇ ਇੱਕ ਨਵੀਂ ਬੇੜੀ ਬਣਾਈ ਤੇ ਕਿਹਾ, ਗੋਬਿੰਦ ਰਾਏ ਜੀ, ਇਸ ਬੇੜੀ ਦਾ ਤੁਸੀਂ ਉਦਘਾਟਨ ਕਰੋ। ਮਾਤਾ ਜੀ ਨੇ ਗੋਬਿੰਦ ਰਾਏ ਨੂੰ ਪੁੱਛਿਆ। ਪੁਰਸ਼ ਬੇੜੀ ਲੈ ਕੇ ਆ ਗਿਆ, ਨਾਲ ਪਤਨੀ ਵੀ ਸੀ। ਬੇੜੀ ਵਿੱਚ ਮਾਤਾ ਜੀ ਤੇ ਗੋਬਿੰਦ ਰਾਏ ਬੈਠੇ ਸਨ ਤੇ ਪੁਰਸ਼ ਦੇ ਨਾਲ ਪਤਨੀ ਬੈਠੀ ਸੀ। ਗੰਗਾ ਦਰਿਆ ਬਹੁਤ ਉਛਾਲੇ ਮਾਰਨ ਲੱਗਾ। ਬੀਬੀ ਜੀ ਡਰੇ ਹੋਏ ਸਨ ਕਿ ਇਸ ਤਰ੍ਹਾਂ ਤਾਂ ਬੇੜੀ ਡੁੱਬ ਜਾਵੇਗੀ। ਉਸਦੇ ਪਤੀ ਨੇ ਕਿਹਾ, ਸ਼ਾਂਤ ਬੈਠੋ। ਇਤਨੇ ਨੂੰ ਬਾਲਾ ਪ੍ਰੀਤਮ ਗੋਬਿੰਦ ਰਾਏ ਨੇ ਆਪਣੀ ਸੱਜੀ ਲੱਤ ਬੇੜੀ ਤੋਂ ਬਾਹਰ ਕੱਢੀ ਤੇ ਗੰਗਾ ਨੂੰ ਛੁਹਾ ਦਿੱਤੀ। ਗੰਗਾ ਸ਼ਾਂਤ ਹੋ ਗਈ, ਬਿਲਕੁਲ ਸ਼ਾਂਤ ਹੋ ਗਈ। ਪਤਨੀ ਨੂੰ ਪਤੀ ਨੇ ਕਿਹਾ, ਹੁਣ ਦੱਸ, ਘਬਰਾਈ ਜਾਂਦੀ ਸੀ, ਤੈਨੂੰ ਕਿਹਾ ਸੀ ਨਾ ਸ਼ਾਂਤ ਹੋ ਕੇ ਬੈਠੋ, ਘਬਰਾਉਣ ਦੀ ਕੋਈ ਗੱਲ ਨਹੀਂ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਅਗੰਮੜੇ ਪੁਰਸ਼ ਸਨ, ਅੰਤਰਜਾਮੀ ਪੁਰਖ ਵਿਧਾਤੇ ਖੁਦ ਖੁਦਾ ਸਨ।
ਪਟਨਾ ਵਿਖੇ ਬਹੁਤ ਕੌਤਕ ਗੁਰੂ ਗੋਬਿੰਦ ਸਿੰਘ ਜੀ ਦੇ ਦੇਖੇ ਗਏ ਸਨ। ਕੌਤਕ ਸਨ, ਕਰਾਮਾਤ ਨਹੀਂ ਸੀ। ਪਟਨਾ ਤੋਂ ਅਨੰਦਪੁਰ ਸਾਹਿਬ ਆ ਗਏ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਹਿਲਾਂ ਹੀ ਵਸਾ ਲਿਆ ਸੀ, ਤੇ ਫਿਰ ਸਾਰਾ ਪਰਿਵਾਰ ਇੱਥੇ ਆ ਗਿਆ। ਉਦੋਂ ਉਮਰ ਨੌਂ ਸਾਲ ਸੀ। ਇੱਕ ਦਿਨ ਕਸ਼ਮੀਰੀ ਪੰਡਤਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆ ਕੇ ਫਰਿਆਦ ਕੀਤੀ ਕਿ ਸਾਡੇ ਧਰਮ ਦੀ ਰਾਖੀ ਕਰੋ, ਹਿੰਦੂਆਂ ਨੂੰ ਔਰੰਗਜ਼ੇਬ ਮੁਸਲਮਾਨ ਬਣਾ ਰਿਹਾ ਹੈ। ਗੁਰੂ ਜੀ ਉਹਨਾਂ ਦੀ ਸਾਰੀ ਵਿਥਿਆ ਸੁਣ ਕੇ ਗੰਭੀਰ ਹੋ ਗਏ ਤੇ ਗੰਭੀਰ ਅਵਸਥਾ ਵਿੱਚ ਹੀ ਬੈਠੇ ਸਨ। ਗੋਬਿੰਦ ਰਾਏ ਆਏ ਤਾਂ ਉਹਨਾਂ ਪੁੱਛਿਆ, ਉਦਾਸ ਕਿਉਂ ਹੋ ਪਿਤਾ ਜੀ? ਤਾਂ ਉਹਨਾਂ ਕਿਹਾ, ਇਹਨਾਂ ਦਾ ਧਰਮ ਖਤਰੇ 'ਚ ਹੈ, ਇੱਕ ਮਹਾਂਪੁਰਖ ਦੀ ਕੁਰਬਾਨੀ ਹੋਵੇਗੀ ਤਾਂ ਇਹਨਾਂ ਦਾ ਧਰਮ ਬਚ ਸਕੇਗਾ। ਤਾਂ ਮਰਦ ਅਗੰਮੜਾ ਵਰਿਆਮ ਅਕੇਲਾ ਗੋਬਿੰਦ ਰਾਏ ਨੇ ਨੌਂ ਸਾਲ ਦੀ ਉਮਰ ਵਿੱਚ ਕਿਹਾ, ਪਿਤਾ ਜੀ, ਤੁਹਾਡੇ ਤੋਂ ਵੱਡਾ ਇਸ ਸ੍ਰਿਸ਼ਟੀ ਤੇ ਕੋਈ ਮਹਾਂਪੁਰਖ ਨਹੀਂ ਹੈ, ਤਾਂ ਤੁਸੀਂ ਹੀ ਕੁਰਬਾਨੀ ਕਿਉਂ ਨਹੀਂ ਦੇ ਦਿੰਦੇ? ਨੌਂ ਸਾਲ ਦਾ ਪੁੱਤਰ ਪਿਓ ਨੂੰ ਕਹਿ ਰਿਹਾ ਹੈ ਕਿ ਤੁਸੀਂ ਸ਼ਹੀਦੀ ਦੇ ਦਿਓ। ਧੰਨ ਗੁਰੂ ਗੋਬਿੰਦ ਸਿੰਘ ਜੀ। ਇਹ ਤਾਂ ਅਗੰਮੀ ਮਰਦ ਪੁਰਸ਼ ਹੀ ਅਸੰਭਵ ਨੂੰ ਸੰਭਵ ਕਰ ਸਕਦਾ ਹੈ। ਜ਼ਾਲਮ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰ ਦਿੱਤਾ। ਉਹਨਾਂ ਦੀ ਸ਼ਹੀਦੀ ਦੇ ਨਾਲ ਸਾਰੇ ਪਾਸੇ ਲੋਕਾਂ ਵਿੱਚ ਰੋਹ ਜਾਗ ਪਿਆ। ਹਰ ਪਾਸੇ ਹਿੰਦੂਆਂ ਦਾ, ਸਿੱਖਾਂ ਦਾ ਸਰਕਾਰ ਪ੍ਰਤੀ ਵਿਰੋਧ ਹੋਣ ਲੱਗ ਪਿਆ। ਔਰੰਗਜ਼ੇਬ ਡਰ ਗਿਆ ਕਿ ਬਗਾਵਤ ਨਾ ਹੋ ਜਾਵੇ, ਤਾਂ ਉਸ ਨੇ ਜਬਰੀ ਧਰਮ ਪਰਿਵਰਤਨ ਕਰਵਾਉਣਾ ਬੰਦ ਕਰ ਦਿੱਤਾ। ਗੁਰੂ ਜੀ ਦੀ ਸ਼ਹੀਦੀ ਦਾ ਮਕਸਦ ਪੂਰਾ ਹੋ ਗਿਆ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਇਸ ਤਰ੍ਹਾਂ ਤਾਂ ਕੋਈ ਵੀ ਜ਼ਾਲਮ ਆਪਣੀ ਤਾਕਤ ਨਾਲ ਲੋਕਾਈ ਨੂੰ ਕੁਚਲ ਦੇਵੇਗਾ, ਆਪਣੀ ਈਨ ਮਨਾਉਂਦਾ ਰਹੇਗਾ। ਮੈਨੂੰ ਫੌਜ ਤਿਆਰ ਕਰਨੀ ਚਾਹੀਦੀ ਹੈ ਤੇ ਅਸੀਂ ਔਰੰਗਜ਼ੇਬ ਦੇ ਜ਼ੁਲਮ ਦਾ ਮੁਕਾਬਲਾ ਕਰਾਂਗੇ, ਲੜਾਂਗੇ, ਮਾਰਾਂਗੇ, ਮਰਾਂਗੇ। ਅਣਜਾਈਂ ਮੌਤ ਨਹੀਂ ਮਰਨਾ ਹੈ। ਇੱਕ ਸ਼ਕਤੀਸ਼ਾਲੀ ਤੇ ਜ਼ਾਲਮ ਰਾਜੇ ਦੇ ਖਿਲਾਫ ਫੌਜ ਨੂੰ ਤਿਆਰ ਕਰਨਾ ਤੇ ਉਸ ਨੂੰ ਮਾਤ ਦੇਣਾ, ਇਹ ਮਰਦ ਅਗੰਮੜਾ ਗੁਰੂ ਗੋਬਿੰਦ ਸਿੰਘ ਜੀ ਹੀ ਸੀ ਜਿਸ ਨੇ ਕਰ ਦਿਖਾਇਆ।
ਔਰੰਗਜ਼ੇਬ ਨੇ ਚੌਦਾਂ ਜੰਗਾਂ ਚੌਦਾਂ ਵਾਰੀ ਪੰਜਾਬ ਅਨੰਦਪੁਰ ਸਾਹਿਬ ਵਿਖੇ ਫੌਜਾਂ ਚੜ੍ਹਾਈਆਂ। ਹਰ ਵਾਰੀ ਸਿੰਘਾਂ ਨੇ, ਗੁਰੂ ਗੋਬਿੰਦ ਸਿੰਘ ਜੀ ਦੀਆਂ ਫੌਜਾਂ ਨੇ ਉਹਨਾਂ ਨੂੰ ਮਾਤ ਦਿੱਤੀ। ਇਹ ਕੰਮ ਵਰਿਆਮ ਇਕੱਲਾ ਹੀ ਕਰ ਸਕਦਾ ਹੈ ਅਤੇ ਕੀਤਾ। ਸਭ ਤੋਂ ਵਿਲੱਖਣ ਤੇ ਮਹਾਨ ਕੰਮ ਸਦਾ ਵਾਸਤੇ ਜ਼ੁਲਮ ਦਾ ਟਾਕਰਾ ਕਰਨ ਲਈ ਤੇ ਅਣਖ ਤੇ ਸੱਚੀ ਜ਼ਿੰਦਗੀ ਜਿਊਣ ਲਈ ਖਾਲਸਾ ਫੌਜ ਤਿਆਰ ਕੀਤੀ, ਭਾਵ ਖਾਲਸ ਪੁਰਸ਼ਾਂ ਦੀ ਫੌਜ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਪੰਜ ਬਹਾਦਰ ਸਿਰ ਲੱਥ ਸਿੰਘਾਂ ਨੂੰ ਅੰਮ੍ਰਿਤ ਬਣਾ ਕੇ ਛਕਾਇਆ, ਫਿਰ ਉਹਨਾਂ ਤੋਂ ਆਪ ਛਕਿਆ, ਫਿਰ ਹੋਰ ਬਹੁਤ ਸਾਰੇ ਲੋਕਾਂ ਨੇ ਛਕ ਲਿਆ। ਮਕਸਦ ਸੀ ਜ਼ਿੰਦਗੀ ਨੂੰ ਨਿਯਮਬੱਧ ਕਰਨਾ, ਰਹਿਣੀ ਬਹਿਣੀ ਨੂੰ ਇੱਕ ਸੱਚ ਦੇ ਧਾਗੇ ਵਿੱਚ ਪਰੋਣਾ, ਸੱਚੇ ਕਰਮ ਕਰਨ ਦਾ ਬਲ ਬਖਸ਼ਣਾ, ਇਸ ਨਾਲ ਨਿਰਭਉ ਤੇ ਨਿਰਵੈਰ ਵਾਲੀ ਪੋਜੀਸ਼ਨ ਬਣਾਉਣੀ। ਹਰ ਅੰਮ੍ਰਿਤ ਛਕਣ ਵਾਲੇ ਵਿੱਚ ਸੱਚ ਦਾ ਬੂਟਾ ਉਗਾ ਦਿੱਤਾ। ਕਿਹਾ, ਖਾਲਸ ਜ਼ਿੰਦਗੀ ਜਿਊਣੀ ਹੈ, ਖਾਲਸੇ ਬਣਨਾ ਹੈ, ਜ਼ੁਲਮ ਦਾ ਟਾਕਰਾ ਕਰਨਾ ਹੈ, ਕਿਸੇ ਦੇ ਉੱਤੇ ਹਮਲਾ ਨਹੀਂ ਕਰਨਾ, ਹਮਲੇ ਨੂੰ ਰੋਕਣਾ ਹੈ, ਮਾਸੂਮਾਂ ਦੀ ਰੱਖਿਆ ਕਰਨੀ ਹੈ, ਸਾਰੇ ਕਾਰ ਵਿਹਾਰ ਕਰਦਿਆਂ ਹੋਇਆਂ ਸੱਚਾ ਸੁੱਚਾ ਜੀਵਨ ਬਣਾ ਕੇ ਚੱਲਣਾ ਹੈ। ਖਾਲਸਾ ਪੰਥ ਦੀ ਸਾਜਨਾ ਇਹ ਕੋਈ ਆਮ ਮਨੁੱਖ ਕਰ ਸਕਦਾ ਹੈ? ਏਡੀ ਵੱਡੀ ਸੋਚ, ਅੰਮ੍ਰਿਤ ਤਿਆਰ ਕਰਨਾ ਤੇ ਛਕਾਉਣਾ ਉਹਨਾਂ ਪੰਜ ਸਿੰਘਾਂ ਨੂੰ ਜੋ ਆਪਣੇ ਸਿਰ ਭੇਟ ਕਰਨ ਲਈ ਤਿਆਰ ਸਨ। ਇਹ ਕੋਈ ਮਰਦ ਅਗੰਮੜਾ ਹੀ ਕਰ ਸਕਦਾ ਹੈ। ਚਮਕੌਰ ਸਾਹਿਬ ਦੇ ਯੁੱਧ ਵਿੱਚ ਦਸ ਲੱਖ ਦੀ ਫੌਜ ਦੇ ਘੇਰੇ ਤੋਂ ਨਿਰਲੇਪ ਰਹਿ ਕੇ ਉਹਨਾਂ ਨਾਲ ਜੰਗ ਕਰਨਾ, ਸ਼ਹੀਦੀਆਂ ਦੇਣੀਆਂ, ਉਹਨਾਂ ਦੇ ਹੱਥ ਨਹੀਂ ਆਉਣਾ, ਇਹ ਕੋਈ ਆਮ ਮਨੁੱਖ ਨਹੀਂ ਕਰ ਸਕਦਾ। ਆਪਣੇ ਪੁੱਤਰਾਂ ਨੂੰ ਸੋਲਾਂ ਅਤੇ ਉੱਨੀ ਸਾਲ ਦੀ ਉਮਰ ਵਿੱਚ ਜੰਗ ਵਿੱਚ ਭੇਜ ਕੇ ਸ਼ਹੀਦ ਕਰਵਾ ਦੇਣਾ ਤੇ ਫਿਰ ਅਕਾਲ ਪੁਰਖ ਅੱਗੇ ਅਰਦਾਸ ਕਰਨੀ, ਇਹ ਕੋਈ ਆਮ ਮਨੁੱਖ ਨਹੀਂ ਕਰ ਸਕਦਾ, ਮਰਦ ਅਗੰਮੜਾ ਹੀ ਕਰ ਸਕਦਾ ਹੈ।
ਧੀਰ ਮੱਲੀਆਂ ਨੇ ਗੁਰੂ ਜੀ ਨੂੰ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਇਨਕਾਰ ਕਰ ਦਿੱਤਾ। ਕਿਹਾ ਕਿ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਰੂਪ ਹੈ, ਗੁਰੂ ਅਰਜਨ ਰੂਪ ਹੈ, ਤਾਂ ਫਿਰ ਇਹ ਦੁਬਾਰਾ ਲਿਖਵਾ ਲੈਣ। ਤਾਂ ਗੁਰੂ ਸਾਹਿਬ ਨੇ ਇੰਜ ਹੀ ਕੀਤਾ। ਦਮਦਮਾ ਸਾਹਿਬ ਵਿਖੇ ਦੁਬਾਰਾ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕੀਤੀ ਤੇ ਨੰਦੇੜ ਜਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਦੇ ਦਿੱਤੀ। ਇਹ ਕੰਮ ਵੀ ਮਰਦ ਅਗੰਮੜਾ ਹੀ ਕਰ ਸਕਦਾ ਹੈ, ਕੋਈ ਦੁਨਿਆਵੀ ਮਨੁੱਖ ਹੋਰ ਕੋਈ ਨਹੀਂ ਕਰ ਸਕਦਾ। ਗੁਰੂ ਗ੍ਰੰਥ ਸਾਹਿਬ ਜੀ ਹੁਣ ਸਿੱਖਾਂ ਦੇ ਗੁਰੂ ਹਨ। ਗੁਰੂ ਨਾਨਕ ਸਾਹਿਬ ਜੀ ਦਾ ਵਿਚਾਰ ਸੀ, ਘਰ ਘਰ ਅੰਦਰ ਧਰਮਸ਼ਾਲ ਹੋਵੈ, ਕੀਰਤਨ ਸਦਾ ਵਿਸੋਆ। ਦੁਨੀਆ ਦੇ ਹਰ ਦੇਸ਼ ਵਿੱਚ, ਸ਼ਹਿਰਾਂ ਵਿੱਚ ਗੁਰਦੁਆਰੇ ਬਣ ਗਏ ਹਨ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਸ਼ਬਦ ਰੂਪ ਬਾਣੀ ਨੂੰ ਗੁਰੂ ਬਣਾ ਕੇ ਇਤਨਾ ਵੱਡਾ ਪਰ ਉਪਕਾਰ ਮਨੁੱਖਤਾ ਤੇ ਕੀਤਾ ਹੈ, ਜਿਸ ਦੀ ਕੋਈ ਤੁਲਨਾ ਨਹੀਂ ਕੀਤੀ ਜਾ ਸਕਦੀ। ਸੱਚ ਦੀ ਬਾਣੀ ਨੂੰ ਗੁਰੂ ਬਣਾਇਆ ਹੈ, ਪਰਮੇਸ਼ਰ ਦੀ ਬਾਣੀ ਨੂੰ ਗੁਰੂ ਬਣਾਇਆ ਹੈ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੂ ਗੁਰ ਸਿੱਖੋ, ਹਰ ਕਰਤਾ ਆਪ ਮੂੰਹੈ ਕਢਾਏ। ਗੁਰੂ ਪਿਆਰਿਓ, ਸਾਡੇ ਸਿੱਖਾਂ ਕੋਲੋਂ ਗੁਰੂ ਜੀ ਦੇ ਪਰ ਉਪਕਾਰਾਂ ਦਾ ਧੰਨਵਾਦ ਤਾਂ ਹੋ ਹੀ ਨਹੀਂ ਸਕਦਾ। ਅਸੀਂ ਬਹੁਤ ਛੋਟੇ ਹਾਂ, ਪਰ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋ ਸਕਦੇ ਹਾਂ ਤੇ ਰੋਜ਼ਾਨਾ ਹੋਈਏ, ਸੇਧ ਲਈਏ, ਜ਼ਿੰਦਗੀ ਦਾ ਉਦੇਸ਼ ਬਾਣੀ ਵਿੱਚੋਂ ਲੱਭੀਏ ਤੇ ਅਪਣਾਈਏ, ਜੀਵਨ ਨੂੰ ਉੱਚਾ ਸੁੱਚਾ ਬਣਾਈਏ। ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।